ਕੀ ਮੁੱਦਾ ਹੈਗਾ ਜਿਹੜੀ ਅੱਜ ਪ੍ਰੈਸ ਕਾਨਫਰਸ ਤੁਹਾਡੇ ਵੱਲੋਂ ਰੱਖੀ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਮੈਂ ਕੀਮਤੀ ਟਾਈਮ ਕੱਢ ਕੇ ਇੱਕ ਮੁੱਦੇ ਵਾਲੇ ਔਰ ਖਾਸ ਤੌਰ ਤੇ ਅੱਜ ਤੋਂ 3 ਸਾਲ ਪਹਿਲਾਂ 2022 ਦੇ ਵਿੱਚ ਲੋਕਾਂ ਨੇ ਸਾਡੀ ਸਰਕਾਰ ਬਣਾਈ, ਆਮ ਆਦਮੀ ਪਾਰਟੀ ਸਰਕਾਰ ਬਣਾਈ। ਔਰ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ, ਇਲੈਕਸ਼ਨ ਦੇ ਦੌਰਾਨ ਅਸੀਂ ਲੋਕਾਂ 'ਚ ਗਏ ਤੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਲੋਕਾਂ ਨੂੰ ਕਿ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਔਰ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਤਸਵੀਰ ਨੂੰ ਲੈ ਕੇ ਤੇ ਲੋਕਾਂ ਦੇ ਵਿੱਚ ਗਏ ਤੇ ਲੋਕਾਂ ਨੇ ਉਸ ਨੂੰ ਬਹੁਤ ਅੱਛਾ ਸਾਨੂੰ ਹੁੰਗਾਰਾ ਦਿੱਤਾ ਔਰ 2022 ਚ ਬਹੁਤ ਵੱਡਾ ਸਾਨੂੰ ਮੈਂਡੇਟ ਮਿਲਿਆ। 2022 ਤੋਂ ਬਾਅਦ ਜਦੋਂ ਅਸੀਂ ਫੀਲਡ 'ਚ ਗਏ ਔਰ ਜਾਂਦੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ, ਦੋਨਾਂ ਦਾ ਇੱਕ ਫੈਸਲਾ ਸੀਗਾ ਕਿ ਸਾਡੇ ਜਿੰਨੇ ਅਫੀਸ਼ੀਅਲੀ ਸਾਡੇ ਦਫ਼ਤਰ ਨੇ, ਚਾਹੇ ਉਹ ਸੀਐਮ ਸਾਹਿਬ ਦਾ ਆਫਿਸ ਹੋਵੇ, ਚਾਹੇ ਹੋਰ ਹੀ ਅੰਦਰ ਸਾਡੇ ਮੰਤਰੀ ਸਾਹਿਬਾਨ ਦੇ ਦਫ਼ਤਰ ਹੋਣਗੇ, ਚਾਹੇ ਅਫੀਸਰ ਸਾਹਿਬਾਨ ਦੇ ਦਫ਼ਤਰ ਹੋਣਗੇ, ਔਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਡੀਸੀਆਂ ਦੇ ਦਫ਼ਤਰ ਹੋਣਗੇ, ਉੱਥੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਔਰ ਖਾਸ ਤੌਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋ ਲਗਾਈ ਜਾਏਗੀ। ਔਰ ਉਹ ਫੈਸਲਾ ਇਨ ਬਿਨ ਲਾਗੂ ਹੋਇਆ। ਅੱਜ ਮੈਂ ਮਾਣ ਨਾਲ ਕਹਿ ਸਕਦਾ ਹਾਂ, ਸਾਡੀ ਮਾਨ ਸਰਕਾਰ ਨੇ ਉਹ ਫੋਟੋ ਲੱਗਣ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਅੱਛਾ ਮੈਸੇਜ ਔਰ ਜੋ ਲੋਕਾਂ ਨਾਲ ਕੀਤਾ ਵਾਅਦਾ ਸੀਗਾ, ਲੋਕਾਂ ਨੇ ਜੋ ਇਹ ਦੋਨੋਂ ਹੀ ਤਸਵੀਰਾਂ ਨੂੰ ਐਕਸੈਪਟ ਕੀਤਾ ਸੀਗਾ, ਉਹ ਅਸੀਂ ਸਾਰੀਆਂ ਤਸਵੀਰਾਂ ਉੱਥੇ ਲਗਾਈਆਂ। ਇੱਥੇ ਹੀ ਬਸ ਨਹੀਂ, ਤਕਰੀਬਨ ਐਸਸੀ ਭਾਈਚਾਰੇ ਨਾਲ, ਅਨੁਸੂਚਿਤ ਜਾਤੀਆਂ ਦੇ ਨਾਲ ਪਿਛਲੀਆਂ ਸਰਕਾਰਾਂ, ਰਵਾਇਤੀ ਪਾਰਟੀਆਂ, ਚਾਹੇ ਕਾਂਗਰਸ ਸਰਕਾਰ ਹੋਵੇ, ਚਾਹੇ ਉਹ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੋਵੇ, ਇਹਨਾਂ ਨੇ ਹਮੇਸ਼ਾ ਹੀ ਅਣਦੇਖਾ ਕੀਤਾ। ਔਰ ਕਿਤੇ ਨਾ ਕਿਤੇ ਜੇ ਅਸੀਂ ਕਹਿ ਦਈਏ ਕਿ ਕੋਰਟਾਂ ਦੇ ਵਿੱਚ, ਚਾਹੇ ਉਹ ਜੱਜਿਸ ਦੀ ਹੋਵੇ, ਚਾਹੇ ਉਹ ਐਡਵੋਕੇਟ ਜਨਰਲ ਦੀ ਹੋਵੇ, ਸਾਰੀਆਂ ਪੋਸਟਾਂ ਦੇ ਉੱਪਰ ਕਿਤੇ ਵੀ ਇਹਨਾਂ ਨੂੰ ਰਿਜ਼ਰਵ ਕੋਟਾ ਨਹੀਂ ਦਿੱਤਾ ਜਾਂਦਾ। ਪਰ ਸਾਡੀ ਸਰਕਾਰ ਨੇ ਆਉਂਦਿਆਂ ਹੀ 2017 ਦੇ ਜਿਹੜਾ ਕਾਨੂੰਨ ਸੀ, ਉਹਨੂੰ ਚੇਂਜ ਕਰਕੇ ਉਸ ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ, ਜਿਸ ਦੇ ਵਿੱਚ ਜੇ ਆਪਾਂ ਕਹਿ ਦਈਏ ਕੋਈ ਕ੍ਰਾਈਟੀਰੀਆ ਬਣਿਆ ਸੀ, ਜੇ ਸਾਲਾਨਾ 20 ਲੱਖ ਦੀ ਆਮਦਨ ਸ਼ੋਅ ਕਰਨੀ ਜ਼ਰੂਰੀ ਹੁੰਦੀ ਸੀ ਤੇ ਉਹਨੂੰ ਘਟਾ ਕੇ 10 ਲੱਖ ਕਰ ਦਿੱਤਾ, ਜੇ 10 ਲੱਖ ਸੀ ਉਹਨੂੰ 5 ਲੱਖ ਕਰ ਦਿੱਤਾ। ਇਸ ਤਰ੍ਹਾਂ ਹੀ ਉਹ ਕ੍ਰਾਈਟੀਰੀਆ ਨੂੰ ਚੇਂਜ ਕਰਕੇ ਅੱਜ ਮੈਂ ਕਹਿ ਸਕਦਾ ਕਿ ਜਿਹੜਾ ਸਾਡਾ ਭਾਈਚਾਰਾ, ਦਲਿਤ ਭਾਈਚਾਰਾ ਜਾਂ ਸਮਾਜ ਦੇ ਅਨੁਸੂਚਿਤ ਜਾਤੀ ਲੋਕ ਨੇ, ਔਰ ਸਾਡੇ ਕਈ ਇਸ ਭਾਈਚਾਰੇ ਦੇ ਐਡਵੋਕੇਟ ਨੇ ਜਿਨ੍ਹਾਂ ਨੂੰ ਅੱਛੀਆਂ ਪੋਸਟਾਂ ਤੇ ਸਾਡੀ ਸਰਕਾਰ ਨੇ ਨਵਾਜ਼ਿਆ। ਔਰ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡੀ ਸਰਕਾਰ ਨੇ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਖਾਸ ਤੌਰ ਤੇ ਦਲਿਤ ਭਾਈਚਾਰੇ ਨਾਲ ਔਰ ਖਾਸ ਤੌਰ ਤੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਲਿਖਿਆ ਹੋਇਆ, ਉਹਦਾ ਇਨ ਬਿਨ ਲਾਗੂ ਕਰਾਉਣਾ, ਇਹ ਕਿਸੇ ਵੀ ਸਰਕਾਰ ਨੇ ਨਹੀਂ ਸੀ ਕੀਤਾ। ਰਵਾਇਤੀ ਪਾਰਟੀਆਂ 75 ਸਾਲ ਰਾਜ ਕਰ ਗਈਆਂ, ਪਰ ਕਦੇ ਵੀ ਉਹਨਾਂ ਨੇ ਸਹੁੰ ਤਾਂ ਚੱਕ ਲੈਂਦੇ ਸੀਗੇ, ਸੰਵਿਧਾਨ ਦੀ, ਚਾਹੇ ਉਹ ਰਾਸ਼ਟਰਪਤੀ ਦੀ ਪੋਸਟ ਹੋਵੇ ਤਾਂ ਵੀ ਸਹੁੰ ਚੁੱਕੀ ਜਾਂਦੀ ਹੈ ਸੰਵਿਧਾਨ ਦੀ, ਜੇ ਪ੍ਰਾਈਮ ਮਿਨਿਸਟਰ ਦੀ ਪੋਸਟ ਹੋਵੇ ਤਾਂ ਵੀ ਸੰਵਿਧਾਨ ਦੀ ਸਹੁੰ ਚੱਕੀ ਜਾਂਦੀ ਹੈ, ਚਾਹੇ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਤਾਂ ਵੀ ਸਹੁੰ ਚੁੱਕੀ, ਚਾਹੇ ਮੰਤਰੀ ਹੋਣ ਤਾਂ ਵੀ ਸਹੁੰ ਚੱਕੀ ਜਾਂਦੀ ਹੈ। ਪਰ ਕਿਤੇ ਨਾ ਕਿਤੇ ਉਸ ਕਾਨੂੰਨ ਨੂੰ, ਉਸ ਸੰਵਿਧਾਨ ਨੂੰ ਅਣਦੇਖਾ ਕੀਤਾ ਜਾਂਦਾ ਸੀ। ਪਰ ਅੱਜ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਦਿਸ਼ਾ ਨਿਰਦੇਸ਼ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ, ਜਿਨ੍ਹਾਂ ਨੇ ਇੱਕ ਅੱਛੀ ਸੋਚ ਲੈ ਕੇ, ਜੋ ਚਾਹੇ ਉਹ ਦਿੱਲੀ ਤੋਂ ਅੱਜ ਤੋਂ 10 ਸਾਲ ਪਹਿਲਾਂ ਉਹਨਾਂ ਨੇ ਦਿੱਲੀ ਦੀ ਸਰਕਾਰ ਬਣਾਈ, ਉੱਥੇ ਵੀ ਉਹਨਾਂ ਨੇ ਦੋਨੋਂ ਹੀ ਤਸਵੀਰਾਂ, ਚਾਹੇ ਭਗਤ ਸਿੰਘ ਜੀ ਦੀ ਹੋਣ, ਚਾਹੇ ਉਹ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਹੋਣ, ਉਹਨਾਂ ਨੇ ਦਿੱਲੀ ਤੋਂ ਹੀ ਲਾਗੂ ਕੀਤਾ, ਦਿੱਲੀ ਤੋਂ ਹੀ ਉਹਨਾਂ ਨੇ ਉਹ ਤਸਵੀਰਾਂ ਲਗਾਈਆਂ ਸੀ। ਪਰ ਕਿਤੇ ਨਾ ਕਿਤੇ ਬਦਕਿਸਮਤੀ ਪਿਛਲੇ ਦਿਨਾਂ ਦੇ ਵਿੱਚ ਜੋ ਚੋਣਾਂ ਹੋਈਆਂ ਦਿੱਲੀ ਦੇ ਵਿੱਚ, ਉੱਥੇ ਬੀਜੇਪੀ ਨੇ ਸਰਕਾਰ ਬਣਾਈ। ਬੀਜੇਪੀ ਸਰਕਾਰ ਬਣਾਉਂਦੇ ਹੀ ਦੋਨੋਂ ਹੀ ਤਸਵੀਰਾਂ ਉਹਨਾਂ ਨੇ ਹਟਾ ਦਿੱਤੀਆਂ। ਪਰ ਅੱਜ ਮੈਂ ਮਾਣ ਨਾਲ ਕਹਿ ਸਕਦਾ, ਸਾਡੇ ਸੂਬੇ ਦੇ ਵਿੱਚ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਉਹਨਾਂ ਦੀ ਸੋਚ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੇ ਪ੍ਰਤੀ ਔਰ ਬਾਬਾ ਸਾਹਿਬ ਦੇ ਪ੍ਰਤੀ, ਉਹ ਪਹਿਲ ਦੇ ਆਧਾਰ ਤੇ ਉਹਨਾਂ ਦੀ ਸੋਚ ਨੂੰ ਲੈ ਕੇ ਚੱਲਦੇ ਨੇ। ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸੰਵਿਧਾਨ ਨੂੰ ਔਰ ਖਾਸ ਤੌਰ ਤੇ ਸੰਵਿਧਾਨ ਦੇ ਨਿਰਮਾਤਾ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਕੱਲ੍ਹ ਉਹਨਾਂ ਦਾ ਜਨਮ ਦਿਹਾੜਾ ਸੀ, ਅਸੀਂ ਸੂਬੇ ਦੇ ਪੱਧਰ ਤੇ ਵੀ ਮਨਾਇਆ ਔਰ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਜਿੰਨੇ ਵੀ ਐਮਐਲਏ ਸਾਹਿਬਾਨ ਸੀ, ਸਾਰਿਆਂ ਨੇ ਉਹਨਾਂ ਦੀ ਜਿੱਥੇ ਵੀ ਪ੍ਰਤਿਮਾ ਲੱਗੀ ਸੀ, ਉਹਨਾਂ ਨੂੰ ਇਸ਼ਨਾਨ ਕਰਾ ਕੇ ਉਹਨਾਂ ਨੂੰ ਅੱਛਾ ਸਤਿਕਾਰ ਦੇ ਕੇ ਸ਼ਰਧਾ ਸੁਮਨ ਵੀ ਭੇਟ ਕੀਤੇ ਔਰ ਖੁਸ਼ੀਆਂ ਦੇ ਨਾਲ ਲੱਡੂ ਵੀ ਵੰਡੇ।
ਇਹ ਤੋਂ ਇਲਾਵਾ ਜਿਹੜੇ ਡਿਵੈਲਪਮੈਂਟ ਦੇ ਤੁਹਾਡੇ ਕੰਮ ਚੱਲ ਰਹੇ ਆ, ਉਹ ਕਿੱਦਾਂ ਦੇ ਨੇ?
ਦੇਖੋ, ਡਿਵੈਲਪਮੈਂਟ ਦੇ ਕੰਮ ਜੋ ਲੋਕਾਂ ਨੂੰ ਅਸੀਂ 22 ਚ ਵਾਅਦਾ ਕੀਤਾ ਸੀ ਕਿ ਪਿਛਲੀਆਂ ਸਰਕਾਰਾਂ ਨੂੰ, ਰਵਾਇਤੀ ਪਾਰਟੀਆਂ ਨੇ, ਉਹ ਲੋਕਾਂ ਨੂੰ ਅਣਦੇਖਾ ਕਰਦੇ ਰਹੇ, ਪਰ ਹਰ 5 ਸਾਲ ਬਾਅਦ ਮਾਫੀ ਮੰਗ ਕੇ, ਹੱਥ ਜੋੜ ਕੇ ਵੋਟਾਂ ਲੈ ਕੇ ਚਲੇ ਜਾਂਦੇ ਸੀ। ਪਰ ਲੋਕਾਂ ਕੋਲ ਬਦਲਾਅ ਦੇ ਵਾਸਤੇ ਤੀਸਰਾ ਰਸਤਾ ਨਹੀਂ ਸੀਗਾ। ਲੋਕਾਂ ਨੇ 22 ਦੇ ਵਿੱਚ ਬਦਲਾਅ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਰੂਪ ਦੇਖ ਕੇ, ਆਮ ਆਦਮੀ ਪਾਰਟੀ ਜਦੋਂ ਲੋਕਾਂ ਦੇ ਵਿੱਚ ਗਈ, ਉਹਨੂੰ ਅੱਛਾ ਲੱਗਿਆ ਲੋਕ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਲੋਕਾਂ ਨੇ ਐਕਸੈਪਟ ਕਰਕੇ ਪੰਜਾਬ 'ਚ ਸਰਕਾਰ ਬਣਾਈ। ਔਰ ਸਾਡਾ ਇੱਕੋ ਵਾਅਦਾ ਸੀਗਾ, ਅਸੀਂ ਡਿਵੈਲਪਮੈਂਟ, ਲੋਕਾਂ ਦੀ ਸੋਚ ਵੀ ਸੀਗੀ ਕਿ ਤਕਰੀਬਨ 30-30, 40-40 ਸਾਲ ਤੋਂ ਹਲਕਿਆਂ ਦੇ ਵਿੱਚ ਡਿਵੈਲਪਮੈਂਟ ਨਹੀਂ ਸੀ ਹੋਈ। ਪਰ ਅੱਜ ਮੈਂ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਜੰਗੀ ਪੱਧਰ ਤੇ ਸੜਕਾਂ ਬਣ ਰਹੀਆਂ ਨੇ, ਜੰਗੀ ਪੱਧਰ ਤੇ ਪੁਲ ਬਣ ਰਹੇ ਨੇ, ਜੰਗੀ ਪੱਧਰ ਤੇ ਬਿਜਲੀ ਪਾਵਰ ਦਾ ਨਿਰਮਾਣ ਕੀਤਾ ਜਾ ਰਿਹਾ। ਅੱਜ ਮੈਂ ਕਹਿ ਸਕਾਂ ਕਿ ਪਿਛਲੀਆਂ ਸਰਕਾਰਾਂ ਜੋ ਝੂਠੇ ਵਾਅਦੇ ਕਰਦੀਆਂ ਸੀ ਕਿ ਪੰਜਾਬ ਸੂਬਾ ਜਿਹੜਾ ਹੈ ਬਿਜਲੀ ਸਰਪਲਸ ਹੈ, ਮੈਂ ਕਹਿ ਸਕਦਾ ਕਿਸੇ ਨਾ ਕਿਤੇ ਇਹ ਬਹੁਤ ਹੀ ਅਣਦੇਖੀ ਸੀਗੀ। ਔਰ ਸਾਡੇ ਸੂਬੇ ਨੇ ਪਹਿਲ ਕਦਮੀ ਕਰਦੇ ਬਿਜਲੀ ਦੇ ਪਾਵਰ ਦੇ ਮਹਿਕਮੇ ਦੇ ਵਿੱਚ ਅਸੀਂ ਤਕਰੀਬਨ ਪੰਜਾਬ ਨੂੰ ਸਰਪਲਸ ਸੂਬਾ ਇਸ ਵਾਰੀ ਸਹੀ ਮਾਇਨੇ ਬਣਾਇਆ। ਔਰ ਮੈਂ ਜੇ ਪਿਛਲੀ ਸਰਕਾਰਾਂ ਦੀ ਗੱਲ ਕਰ ਲਵਾਂ, ਜਿਹੜੇ 100% ਪਾਣੀ ਦੀ ਗੱਲ ਕਰਦੇ ਸੀ ਕਿ ਅਸੀਂ 100% ਪਾਣੀ ਸਾਫ਼ ਸੁਥਰਾ ਲੋਕਾਂ ਨੂੰ ਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਸਭ ਝੂਠ ਦਾ ਪਲੰਦਾ ਹੁੰਦਾ ਸੀ। ਪਰ ਇਸ ਵਾਰੀ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡੀ ਸਰਕਾਰ ਨੇ ਲੋਕਾਂ ਨੂੰ ਜਿੱਥੇ ਬਿਜਲੀ 100% ਦਿੱਤੀ ਹੈ, ਉੱਥੇ 100% ਸਾਫ਼ ਸੁਥਰਾ ਪਾਣੀ ਔਰ ਸੀਵਰ ਦੀ ਪ੍ਰਣਾਲੀ ਸਾਫ਼ ਸੁਥਰੀ 100% ਅਸੀਂ ਲੋਕਾਂ ਦੇ ਘਰ ਘਰ ਤੱਕ ਪਹੁੰਚਾਈ ਹੈ। ਔਰ ਸੜਕਾਂ ਦੀ ਗੱਲ ਕਰ ਲਵਾਂ ਤੇ ਸੜਕਾਂ ਵੀ ਸਾਡੀਆਂ, ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤੇ ਮੇਰੇ ਹਲਕੇ 'ਚ 90% ਦੇ ਕਰੀਬ ਮੈਂ ਸੜਕਾਂ ਬਣਾ ਦਿੱਤੀਆਂ ਨੇ, ਸੀਵਰ ਟਿਊਬਵੈੱਲ ਲਗਾ ਕੇ ਸਾਰੇ ਲੋਕਾਂ ਨੂੰ 100% ਪਾਣੀ ਦੇ ਦਿੱਤਾ। ਔਰ ਕਿਆ ਉਸ ਦੇ ਨਾਲ ਨਾਲ ਜੇ ਪੰਜਾਬ ਦੀ ਗੱਲ ਕਰਾਂ ਤੇ ਸੀਐਮ ਸਾਹਿਬ, ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਇੱਕ ਜੋ ਵਾਅਦਾ ਕੀਤਾ ਸੀ, ਅੱਜ ਜਿਹੜਾ ਰੋਡ ਮੈਪ ਹੈ ਸਾਡਾ, ਸਾਡੇ ਪੰਜਾਬ ਦਾ ਵਾਲ ਟੂ ਵਾਲ ਸੜਕ ਜਿਹੜੀ ਹੈ ਉਹ 100% ਕੰਪਲੀਟ ਹੋਏਗੀ।
ਇੱਕ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ ਦਿੱਲੀ ਦੇ ਵਿੱਚ।
ਜੀ।
ਔਰ ਉਦੋਂ ਲੋਕੀ ਕਹਿੰਦੇ ਸੀ ਬਿਜਲੀ ਔਰ ਪਾਣੀ ਦਾ ਬਹੁਤ ਨਜ਼ਾਰਾ ਸੀ। ਹੁਣ ਲੋਕੀ ਬੀਜੇਪੀ ਆਉਣ ਤੇ ਬੜਾ ਪਿੱਟਦੇ ਪਏ ਆ, ਉੱਥੇ ਕੀ ਚੱਕਰ ਕੀ ਹੈ?
ਦੇਖੋ, ਮੈਂ ਕਹਿ ਸਕਦਾ ਕਿ ਕੰਮ ਕਰਨ ਦੇ ਵਿੱਚ ਔਰ ਲੋਕਾਂ ਨੂੰ ਸੁਪਨੇ ਦਿਖਾਉਣ ਦੇ ਵਿੱਚ ਬੜਾ ਫਰਕ ਹੁੰਦਾ ਹੈ। ਕੇਜਰੀਵਾਲ ਸਾਹਿਬ ਕੰਮ ਤੇ ਯਕੀਨ ਕਰਦੇ ਸੀ। ਇਹ ਜਿਹੜੀ ਪਾਰਟੀ ਬੀਜੇਪੀ ਪਾਰਟੀ ਹੈ, ਤੁਹਾਨੂੰ ਪਤਾ ਹੈ ਕਿ 14 ਵਿੱਚ ਸਰਕਾਰ ਬਣਾਈ ਤੇ ਲੋਕਾਂ ਨੂੰ ਬੜੇ ਜੁਮਲੇ, ਲੋਕਾਂ ਨੂੰ ਬੜੇ ਵਾਅਦੇ, 15-15 ਲੱਖ ਦੇ ਵਾਅਦੇ ਦਿਖਾਏ, ਲੋਕਾਂ ਨੂੰ ਸੁਪਨੇ ਦਿਖਾਏ। ਦੱਸੋ ਕਿਹਨੂੰ 15 ਲੱਖ ਰੁਪਏ ਮਿਲ ਗਿਆ? ਪਰ ਸਾਡੀ ਸਰਕਾਰ ਨੇ ਜਿਹੜੀਆਂ ਗਰੰਟੀਆਂ ਕੀਤੀਆਂ ਸੀ, ਚਾਹੇ ਉਹ ਬਿਜਲੀ ਦੀ ਗਰੰਟੀ ਕੀਤੀ ਸੀ, ਅੱਜ 90% ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ। ਜੇ ਆਪਾਂ ਹੈਲਥ ਸੇਵਾਵਾਂ ਦੀ ਗੱਲ ਕਰ ਲਈਏ, ਅੱਜ ਹਰ ਹਲਕੇ ਦੇ ਵਿੱਚ 8-8, 10-10 ਮੁਹੱਲਾ ਕਲੀਨਿਕ ਬਣ ਗਏ। ਜੇ ਮੈਂ ਐਜੂਕੇਸ਼ਨ ਦੀ ਗੱਲ ਕਰ ਲਵਾਂ, ਸਾਡੇ ਸਕੂਲਾਂ ਦੀ ਮਨਾਰ ਸਾਰੇ ਪੰਜਾਬ ਦੇ ਵਿੱਚ ਹਿੰਦੁਸਤਾਨ ਨੰਬਰ 1 ਤੇ ਚੱਲ ਰਹੀ ਹੈ। ਜੇ ਮੈਂ ਆਪਣੇ ਹਲਕੇ ਦੀ ਗੱਲ, ਸਾਡੇ ਜਿੰਨੇ ਵੀ ਸਕੂਲ ਸੀਗੇ ਤੇ ਉਹਨਾਂ ਦੀ ਚਾਰ ਦੀਵਾਰੀ ਹੋਵੇ, ਚਾਹੇ ਕਮਰੇ ਬੱਚਿਆਂ ਵਾਸਤੇ ਹੋਣ, ਬੱਚਿਆਂ ਦੇ ਬੈਠਣ ਦੇ ਫਰਨੀਚਰ ਹੋਵੇ, ਚਾਹੇ ਉਹ ਕਿ ਸਟੱਡੀ ਬੇਸ ਤੇ ਕੋਈ ਵੀ ਚੀਜ਼ ਦੀ ਲੋੜ ਹੈ ਤੇ ਪਹਿਲ ਦੇ ਆਧਾਰ ਤੇ ਕੀਤੀ ਗਈ ਹੈ। ਸਾਡਾ ਪਿਛਲਾ ਅਸੀਂ 3 ਸਾਲਾਂ ਮਨਾਇਆ ਤੇ ਜਿਸ ਦੇ ਵਿੱਚ ਲਗਾਤਾਰ ਅਸੀਂ ਹਰ ਸਕੂਲ ਦੇ ਵਿੱਚ ਜਾ ਕੇ ਟੀਚਰਾਂ ਦੇ ਵਿੱਚ, ਬੱਚਿਆਂ ਦੇ ਵਿੱਚ ਬੈਠ ਕੇ, ਉਹਨਾਂ ਦੇ ਪੇਰੈਂਟਸ ਵੀ ਬੈਠ ਕੇ ਟੀਚਰ ਮਿਲਣੀ ਕੀਤੀ ਹੈ। ਉਹਦੇ ਵਿੱਚ ਤਕਰੀਬਨ ਸਾਡੇ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਤਕਰੀਬਨ ਜਿੰਨੀ ਡਿਵੈਲਪਮੈਂਟ ਆਹ 3 ਸਾਲ ਦੇ ਵਿੱਚ ਐਜੂਕੇਸ਼ਨ ਦੀ ਹੋਈ ਹੈ, ਕਿਤੇ ਵੀ ਨਹੀਂ ਹੋਈ ਹੋਣੀ।
ਤਹਿਸੀਲ ਹੈ ਜਿਹੜੀ, ਤਹਿਸੀਲ ਆਪਣੇ ਬਣੂਗੀ ਜਿਵੇਂ ਟਰਾਂਸਪੋਰਟ ਨਗਰ?
ਹਾਂ, ਬਿਲਕੁਲ।
ਦੂਰ ਜਾਣਾ ਪੈ ਰਿਹਾ।
ਬਿਲਕੁਲ, ਬਿਲਕੁਲ ਬਣਾਵਾਂਗੇ। ਸਾਡਾ ਅੰਡਰ ਪ੍ਰੋਸੈਸ ਹੈ। ਲੁਧਿਆਣੇ ਨੂੰ, ਨਾਰਥ ਹਲਕੇ ਨੂੰ ਸਬ ਤਹਿਸੀਲ ਮਿਲਣ ਜਾ ਰਹੀ ਹੈ, ਮਿਲੇਗੀ ਔਰ ਸਾਡਾ ਅੰਡਰ ਪ੍ਰੋਸੈਸ ਹੈ। ਇਸ ਦੇ ਨਾਲ ਨਾਲ ਹੋਰ ਮੈਂ ਇੱਕ ਦੱਸ ਦੇਵਾਂ ਕਿ ਅਸੀਂ ਇੱਕ ਗ੍ਰਿਡ ਬਣਾਉਣ ਜਾ ਰਹੇ ਹਾਂ 4 ਕੇਵੀ ਦਾ, ਜਿਹੜਾ ਨਾਰਥ ਹਲਕੇ ਨੂੰ ਰਨ ਕਰੇਗਾ ਔਰ ਤਕਰੀਬਨ ਇਸ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਬਿਜਲੀ ਦੀ ਬਹੁਤ ਵਧੀਆ।
ਬੱਗਾ ਜੀ, ਪਿਛਲੇ ਸਮੇਂ ਦੇ ਵਿੱਚ ਜਿਹੜਾ ਕਿ ਦੇਖਿਆ ਗਿਆ ਬਿਜਲੀ ਨਹੀਂ ਮਿਲੀ ਸੀਗੀ, ਐਤਕੀ ਵਾਰ ਲੋਕਾਂ ਨੂੰ, ਐਤਕੀ ਗਰਮੀ ਸ਼ੁਰੂ ਹੋ ਗਈ ਹੈ, ਰਾਹਤ ਮਿਲੂਗੀ ਐਤਕੀ ਵਾਰ ਕੋਈ?
ਬਿਲਕੁਲ, ਅਸੀਂ ਤਕਰੀਬਨ ਨਹੀਂ ਲੱਗਣਗੇ, ਬਿਲਕੁਲ ਕੱਟ ਨਹੀਂ ਲੱਗਣਗੇ।
ਕੀ ਕੱਟ ਲੱਗਣਗੇ ਕਿ ਨਹੀਂ ਲੱਗਣਗੇ?
ਅਸੀਂ ਸਰਦੀਆਂ ਦੇ ਵਿੱਚ ਸਾਰਾ ਮੁਕੰਮਲ ਇੰਤਜ਼ਾਮ ਕਰ ਲਿਆ। ਜਿੰਨੇ ਵੀ ਹਲਕਿਆਂ ਦੇ ਵਿੱਚ ਟਰਾਂਸਫਾਰਮਰ ਚੇਂਜ ਹੋਣ ਵਾਲੇ ਸੀ, ਉਹ ਚੇਂਜ ਕਰ ਲਏ। ਹੁਣ ਸਾਡਾ ਇਹ ਅਗਲਾ ਟੀਚਾ ਹੈਗਾ, ਜਿਹੜੀਆਂ ਜਿੰਨੀਆਂ ਤਾਰਾਂ ਨੇ ਇੰਟਰਨਲ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਤਾਰਾਂ ਜਾਂਦੀਆਂ ਨੇ, ਉਹ ਅਸੀਂ ਲਗਾਤਾਰ ਚੇਂਜ ਕਰਵਾ ਰਹੇ ਹਾਂ, ਜਿਸ ਦੇ ਨਾਲ ਟਰਾਂਸਫਾਰਮਰ ਤਾਂ ਠੀਕ ਚੱਲ ਰਿਹਾ ਸੀਗਾ, ਪਿੱਛੋਂ ਪਾਵਰ ਹੀ ਬੜੀ ਆ ਰਹੀ ਸੀ, ਪਰ ਤਾਰਾਂ ਕਮਜ਼ੋਰ ਹੋਣ ਕਰਕੇ ਪਟਾਕੇ ਪੈਂਦੇ ਸੀਗੇ, ਪਟਾਕੇ ਪੈਣ ਨਾਲ ਨੁਕਸਾਨ ਹੁੰਦਾ ਸੀ। ਪਰ ਅਸੀਂ ਟੋਟਲ ਤਾਰਾਂ ਵੀ ਚੇਂਜ ਕਰ ਰਹੇ ਹਾਂ। ਤਕਰੀਬਨ ਸਾਨੂੰ ਕਿਸੇ ਦੀ ਕਮੀ ਨਹੀਂ ਹੈ। ਔਰ ਫੰਡ ਦੀ ਜਿਹੜੀ ਪਿਛਲੀਆਂ ਸਰਕਾਰਾਂ ਰਵਾਇਤੀ ਕਹਿੰਦੀਆਂ ਸੀਗੀਆਂ ਕਿ ਸਾਡੇ ਕੋਲ ਫੰਡ ਨਹੀਂ, ਖਜ਼ਾਨਾ ਖਾਲੀ ਹੈ, ਸਾਡੇ ਪਹਿਲੀ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਰ ਸਟੇਜ ਤੋਂ ਕਿਹਾ ਕਰਦੇ ਕਿ ਸਾਨੂੰ ਫੰਡ ਦੀ ਕਮੀ ਨਹੀਂ ਹੈ, ਕਿਉਂਕਿ ਜਿਹੜਾ ਲੋਕ ਰੋਜ਼ਮਰਰਾ ਦਾ ਟੈਕਸ ਸਰਕਾਰ ਨੂੰ ਦਿੰਦੇ ਨੇ, ਉਹ ਟੈਕਸ ਦੀ ਵਾਪਸੀ ਦੇ ਵਿੱਚ ਅਸੀਂ ਸ਼ਹਿਰ ਦੀ ਔਰ ਪੰਜਾਬ ਦੀ ਡਿਵੈਲਪਮੈਂਟ ਕਰ ਰਹੇ ਹਾਂ।
ਸਰ, ਕਾਫੀ ਸਾਲਾਂ ਤੋਂ ਜਿਹੜਾ ਪੁੱਲ ਹੈ, ਉਹ ਕਦੋਂ ਤੱਕ ਲੋਕਾਂ ਨੂੰ ਬਣ ਕੇ ਤਿਆਰ ਮਿਲ ਜੂਗਾ, ਜਿਹੜਾ ਲਗਾਤਾਰ ਲੋਕ ਇੰਤਜ਼ਾਰ ਕਰਦੇ ਪਏ ਨੇ ਕਿ ਕਦੋਂ ਤੱਕ
ਤੁਹਾਡਾ ਸਵਾਲ ਬਹੁਤ ਸ਼ਾਨਦਾਰ ਹੈ। ਅੱਜ ਤੋਂ 12-15 ਸਾਲ ਪਹਿਲੇ ਦਾ ਜਿਹੜਾ ਬੁੱਢੇ ਨਾਲੇ ਦਾ ਪੁਲ ਸੀਗਾ, ਜਿਹੜਾ ਆਪਾਂ ਜਲੰਧਰ ਬਾਈਪਾਸ ਚੌਂਕ ਤੋਂ ਸ਼ਹਿਰ ਨੂੰ ਐਂਟਰ ਕਰਦੇ ਹਾਂ, ਜੇ ਮੈਂ ਕਹਿ ਸਕਾਂ ਵੀ ਸ਼ਹਿਰ ਜਲੰਧਰ, ਅੰਮ੍ਰਿਤਸਰ ਨੂੰ ਤੇ ਦਿੱਲੀ ਤੱਕ ਜੇ ਰਸਤਾ ਦੇਣਾ ਹੋਵੇ ਤੇ ਇਹ ਪੁਲ ਸੀਗਾ ਬੁੱਢੇ ਦਰਿਆ ਦਾ, ਜਿਹੜਾ ਪਿਛਲੀਆਂ ਸਰਕਾਰਾਂ ਨੇ ਅਣਦੇਖਾ ਕਰਕੇ ਪਹਿਲਾਂ ਬੰਦ ਕਰਤਾ 3 ਸਾਲ, ਬੰਦ ਕਰਨ ਤੋਂ ਬਾਅਦ ਫਿਰ ਤੋੜ ਕੇ ਇਹਨੂੰ ਰਸਤਾ ਬੰਦ ਕਰਕੇ ਤੇ ਨੀਚੇ ਨੂੰ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਸੀਗੀ। 12-13 ਸਾਲ ਲੋਕਾਂ ਨੇ ਸੰਤਾਪ ਝੱਲਿਆ ਔਰ ਜੇ 3 ਸਾਲ ਤੋਂ ਲਗਾਤਾਰ ਜੋ ਲੋਕਾਂ ਨਾਲ ਵਾਅਦਾ ਕਰਕੇ ਆਇਆ ਸੀ ਮੈਂ, ਔਰ ਲੋਕ ਇਸ ਚੀਜ਼ ਨੂੰ ਮਜ਼ਾਕ ਸਮਝਦੇ ਸੀ ਕਿ ਜੇ ਪਿਛਲੀਆਂ ਰਵਾਇਤੀ ਪਾਰਟੀਆਂ ਨੇ 15 ਸਾਲ 'ਚ ਇਹਦਾ ਕੰਮ ਨਹੀਂ ਕਰਵਾਇਆ ਤੇ 3 ਸਾਲ 'ਚ ਕਿੱਦਾਂ ਕਰਵਾ ਦੇਣਗੇ? ਪਰ ਮੈਂ ਕਿਤੇ ਨਾ ਕਿਤੇ ਮਾਣ ਨਾਲ ਕਹਿ ਸਕਦਾ ਕਿ ਮੈਂ ਲੋਕਾਂ ਦੇ ਦਿੱਤੀ ਵੋਟ ਦੇ ਨਾਲ, ਤਾਕਤ ਦੇ ਨਾਲ ਵਿਧਾਨ ਸਭਾ ਦਾ ਮੈਂਬਰ ਬਣਿਆ ਔਰ ਮੈਂਬਰ ਬਣਨ ਤੋਂ ਬਾਅਦ ਮੈਨੂੰ ਮਾਣ ਪ੍ਰਾਪਤ ਹੋਇਆ ਕਿ ਮੈਂ ਇਹ ਪੁਲ ਬਣਾਉਣ 'ਚ ਕਾਮਯਾਬ ਹੋਇਆ, ਜਿਹੜਾ ਇਹ 30 ਅਪ੍ਰੈਲ ਨੂੰ ਸਾਡੇ ਹੈਂਡ ਓਵਰ ਹੋ ਰਿਹਾ ਔਰ ਉਸ ਤੋਂ ਬਾਅਦ ਲੋਕਾਂ ਦੇ ਹਿੱਤ ਕਰ ਦਿਆਂਗੇ। ਬਹੁਤ ਜਲਦੀ ਤੁਸੀਂ ਦੇਖ ਰਹੇ ਹੋ ਤੁਸੀਂ ਕਿੰਨੀ ਫਾਸਟ ਇਹ ਪੁਲ ਦਾ ਕੰਮ ਹੋਇਆ। ਨਹੀਂ ਤਾਂ ਆਮ ਰਵਾਇਤੀ ਪਾਰਟੀਆਂ, ਜਿਹੜੀ ਦੂਸਰੀਆਂ ਪਾਰਟੀਆਂ ਸੀ, ਇਹ ਖਾਬ ਦੱਸਦੀਆਂ ਸੀਗੀਆਂ ਕਿ ਬੱਗਾ ਜੀ ਖਾਬ ਦੇਖ ਰਹੇ ਨੇ, ਪਰ ਮੈਂ ਮਾਣ ਨਾਲ ਕਹਿ ਸਕਦਾ ਕਿ ਇਹ ਖਾਬ ਨਹੀਂ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਟੀਮ ਹੈ, ਜਿਹਨਾਂ
ਇਹ ਕੰਮ ਤੁਹਾਡੇ ਨਿਗਰਾਨੀ 'ਚ ਹੋਇਆ ਵਾ ਮਟੀਰੀਅਲ?
ਬਿਲਕੁਲ ਬਿਲਕੁਲ, ਸਾਰਾ। ਮੈਂ ਹਰ ਦਿਨ, ਮੇਰਾ ਮੇਨ ਰਸਤਾ ਵੀ ਉਹੀ ਹੈ। ਮੈਂ ਅਪ ਡਾਊਨ ਸਵੇਰੇ ਸ਼ਾਮੀ ਜੇ ਸ਼ਹਿਰ ਨੂੰ ਜਾਂਦਾ ਤੇ ਮੈਂ ਦੋਨੋਂ ਟਾਈਮ ਰੁਕ ਕੇ ਚੈੱਕ ਕਰਕੇ ਜਾਂਦਾ ਔਰ ਉਹਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਹੈ, ਕੁਆਲਿਟੀ ਕੰਪਰੋਮਾਈਜ਼ ਨਹੀਂ ਹੈ। ਔਰ ਤਕਰੀਬਨ ਪੁਲ ਜਿਹੜਾ ਜੇ ਉਹ ਅੰਗਰੇਜ਼ ਗਵਰਨਮੈਂਟ ਨੇ ਬਣਾਇਆ ਸੀ 100 ਸਾਲ ਵਾਸਤੇ, ਅਸੀਂ 150 ਸਾਲ ਬਣਾ ਰਹੇ ਹਾਂ ਕਿ ਇਹ ਪੁਲ ਬੜਾ ਵਧੀਆ। ਇੱਥੇ ਬਸ ਨਹੀਂ ਹੈ, ਜਿਹੜਾ ਨੀਚੇ ਵਾਲਾ ਪੁਲ ਬਣਿਆ ਖੱਬੇ ਪਾਸੇ, ਜਿਹਨੇ ਅੱਜ ਸਾਡਾ ਸਾਥ ਦਿੱਤਾ 12-13 ਸਾਲ, ਉਸ ਦੇ ਬਰਾਬਰ ਦੂਸਰੇ ਪਾਸੇ ਇੱਕ ਪੁਲ ਹੋਰ ਬਣਾਉਣ ਜਾ ਰਹੇ ਹਾਂ, ਜਿਸ ਦੀ ਕੀਮਤ 3 ਕਰੋੜ 78 ਲੱਖ ਰੁਪਈਆ। ਉਹ ਵੀ ਨਵਾਂ ਤਕਰੀਬਨ 3-4 ਦਿਨ ਤੱਕ ਚਾਲੂ ਕਰ ਦੇਣਾ। ਔਰ ਉਸ ਦੇ ਨਾਲ ਨਾਲ ਕੁੰਦਨਪੁਰੀ ਵਾਲਾ ਪੁਲ, ਉਹ ਵੀ ਅਸੀਂ ਸਟਾਰਟ ਕਰ ਦਿੱਤਾ ਹੈ, ਸ਼ਿਵਪੁਰੀ ਵਾਲਾ ਪੁਲ ਸਟਾਰਟ ਕਰ ਦਿੱਤਾ ਹੈ। ਦਰਿਆ ਦੇ ਦੂਸਰੀ ਸਾਈਡ ਤੇ ਜਿਹੜੀ ਕਦੀ ਸੋਚ ਵੀ ਨਹੀਂ ਸੀਗੀ ਕਿ ਇੱਥੇ ਸੜਕ ਬਣ ਸਕਦੀ ਹੈ, ਕਿਤੇ 4 ਫੁੱਟ ਜਗ੍ਹਾ ਸੀ, ਕਿਤੇ 8 ਫੁੱਟ ਜਗ੍ਹਾ ਸੀ, ਕਿਤੇ 10 ਫੁੱਟ ਜਗ੍ਹਾ ਸੀ, ਅੱਜ 20 ਫੁੱਟ 22 ਫੁੱਟ ਦੀ ਅਸੀਂ ਉਹ ਸੜਕ ਬਣਾ ਦਿੱਤੀ ਹੈ। ਲੋਕਾਂ ਦਾ ਪਿਆਰ, ਲੋਕਾਂ ਦੀ ਸਰਕਾਰ, ਉੱਥੇ 5 ਕਰੋੜ 80 ਲੱਖ ਰੁਪਏ ਅਸੀਂ ਲਗਾਇਆ ਔਰ ਤਕਰੀਬਨ ਉਹਦੇ 10-15% ਕੰਮ ਰਹਿ ਗਿਆ, ਉਹ ਮੁਕੰਮਲ ਹੋ ਜਾਏਗਾ। ਲੋਕਾਂ ਦੇ ਅਸੀਂ ਜਿਹੜਾ ਦਰਿਆ ਦੇ ਕੰਢੇ ਤੇ 92 ਚੱਲ ਰਹੀ ਹੈ, ਉਹਨੂੰ ਬਿਲਕੁਲ ਕਲੀਅਰ ਕਰਕੇ ਅਸੀਂ ਰੋਡ ਦੋਨੋਂ ਪਾਸੇ ਚਲਾ
ਐਮਐਲਏ ਸਾਹਿਬ, ਇੱਕ ਸਵਾਲ ਹੈ ਕਿ ਕੱਲ ਐਮਪੀ ਸੰਜੀਵ ਅਰੋੜਾ ਜੀ ਨੇ ਇੱਕ ਆਰਡਰ ਪਾਸ ਕੀਤਾ ਹੈ ਕਿ 2 ਵਜੇ ਤੱਕ ਰੈਸਟੋਰੈਂਟਸ ਖੁੱਲੇ ਰਹਿਣਗੇ। ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਕੋਈ ਵੀ ਇੰਡਸਟਰੀ ਹੈ, ਚਾਹੇ ਕੋਈ ਵੀ ਵਪਾਰ ਹੈ, ਉਹਨੂੰ ਪ੍ਰਫੁੱਲਤ ਦੇਖਣਾ ਚਾਹੁੰਦੇ ਹਾਂ। ਅਸੀਂ ਬਾਹਰਲੀ ਕੰਟਰੀਆਂ ਜਾਂਦੇ ਹਾਂ, ਉੱਥੇ ਬਾਹਰਲੀਆਂ ਕੰਟਰੀਆਂ 'ਚ ਟਾਈਮਿੰਗ ਹੁੰਦੀ ਹਰ ਚੀਜ਼ ਦੀ, ਪਰ ਕਿਤੇ ਨਾ ਕਿਤੇ 24 ਆਵਰਸ ਸੇਵਾਵਾਂ ਦੇਣੀਆਂ ਸਾਨੂੰ ਜ਼ਰੂਰੀ ਨੇ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕਦਮ ਚੱਕਿਆ ਕਿ ਜਿਹੜੀ ਲੋਕਾਂ ਦੀ ਡਿਮਾਂਡ ਸੀ, ਹੋਟਲ ਇੰਡਸਟਰੀ ਦੀ, ਰੈਸਟੋਰੈਂਟ ਇੰਡਸਟਰੀ ਦੀ ਡਿਮਾਂਡ ਸੀ ਕਿ ਲੋਕ ਫੈਕਟਰੀਆਂ ਤੋਂ ਫ੍ਰੀ ਹੋ ਕੇ 9 ਵਜੇ ਘਰ ਆਉਂਦੇ ਨੇ। 9 ਵਜੇ ਘਰ ਆਉਣ ਤੋਂ ਬਾਅਦ ਜਦੋਂ ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਫੰਕਸ਼ਨ ਤੇ ਜਾਣਾ ਹੋਵੇ ਜਾਂ ਕਿਤੇ ਬਾਹਰ ਖਾਣਾ ਖਾਣਾ ਹੋਵੇ ਤੇ ਉਹਨਾਂ ਵਾਸਤੇ ਬੜੀ ਪ੍ਰੋਬਲਮ ਹੁੰਦੀ ਸੀਗੀ, ਜਦੋਂ ਜਾਂਦੇ ਤੱਕ 11 ਜਾਂ 11:30 ਵਜੇ ਉਹਨੂੰ ਬੰਦ ਕਰਾਇਆ ਜਾਂਦਾ ਸੀ। ਪਰ ਸੰਜੀਵ ਅਰੋੜਾ ਜੀ ਦਾ ਮੈਂ thanks ਕਰਦਾ ਜਿਨ੍ਹਾਂ ਨੇ
ਲੱਗਦਾ ਨਹੀਂ ਕਿਤੇ ਨਾ ਕਿਤੇ ਇਲੈਕਸ਼ਨ ਹੈ, ਫਿਰ ਇਲੈਕਸ਼ਨਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵੀ ਥੋੜੀ ਖਰਾਬ ਹੋ ਸਕਦੀ, ਕਿਉਂਕਿ ਰੈਸਟੋਰੈਂਟਸ ਦੇ ਵਿੱਚ ਲੋਕ ਜਿੱਦਾਂ ਡਰਿੰਕ ਕਰਕੇ ਨਿਕਲਣਗੇ ਤਾਂ ਲਾਅ ਐਂਡ ਆਰਡਰ ਦੀ
ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਮੈਂ ਤੁਹਾਨੂੰ ਬੇਨਤੀ ਕਰਾਂਗਾ, ਲੁਧਿਆਣੇ ਦੇ ਲੋਕ ਬੜੇ ਸਿਆਣੇ ਨੇ।
Election ਨੇ ਕਿਉਂਕਿ-
ਇਹ ਜਿਹੜਾ ਟਾਈਮ ਵਧਾਇਆ ਗਿਆ, ਇਹ ਉਸ ਚੀਜ਼ ਨੂੰ ਦੇਖ ਕੇ ਨਹੀਂ ਵਧਾਇਆ ਗਿਆ। ਇਹ ਲੋਕਾਂ ਦੀ ਡਿਮਾਂਡ, ਇੰਡਸਟਰੀਲਿਸਟਾਂ ਦੀ, ਟ੍ਰੇਡਰਸ ਦੀ, ਕਿਉਂਕਿ ਵਪਾਰੀ ਵਰਗ ਨਾ ਤਾਂ ਲੜਾਈ ਲੜ ਸਕਦਾ, ਨਾ ਇੰਡਸਟਰੀ ਲੜਾਈ ਲੜ ਸਕਦਾ। ਉਹ ਅਮਨ ਪਸੰਦ ਲੋਕ ਨੇ, ਅਮਨ ਪਸੰਦ ਲੋਕਾਂ ਵਾਸਤੇ।
ਉਹਦੇ ਵਿੱਚ ਸੁਰੱਖਿਆ ਲਈ ਕੀ ਹੋਊਗਾ ਜੀ?
ਉਹਦੇ ਸਾਡੀ ਤਕਰੀਬਨ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਰੋਜ਼ ਹੀ ਰਾਤ ਨੂੰ ਨਾਈਟ ਡੋਮੀਨੇਸ਼ਨ ਕਹਿ ਦਈਏ, ਨਾਈਟ ਸਾਡੀ ਫੋਰਸ ਰੋਡ ਤੇ ਹੁੰਦੀ ਹੈ। ਕੋਈ ਵੀ ਐਸਾ ਕੋਈ ਕਦਮ ਨਹੀਂ ਚੱਕਿਆ ਜਾਏਗਾ ਜਿਹਦੇ ਵਿੱਚ ਸਾਨੂੰ ਲੋਕਾਂ ਨੂੰ ਹਰਾਸਮੈਂਟ ਹੋਵੇ।
ਸਿਰਫ election
ਲਾ ਰਿਹਾ ਨਹੀਂ, ਨਹੀਂ, ਇਲੈਕਸ਼ਨ ਨਹੀਂ, ਬਾਅਦ 'ਚ ਵੀ ਇੱਦਾਂ ਹੀ ਕਰਾਂਗੇ।
ਬਾਅਦ 'ਚ ਵੀ
ਇਹ ਕੋਈ ਇਲੈਕਸ਼ਨ ਸਟੰਟ ਨਹੀਂ ਹੈ, ਨਾ ਹੀ ਕੋਈ ਇਲੈਕਸ਼ਨ ਦੀ ਡੇਟ ਅਨਾਉਂਸ ਹੋਈ ਹੈ। ਇਹ ਅਸੀਂ ਲੋਕਾਂ ਦੀ ਫੈਸਿਲਿਟੀ ਵਾਸਤੇ, ਲੋਕਾਂ ਦੀ, ਕਿਉਂਕਿ ਹੋਟਲ ਇੰਡਸਟਰੀ ਔਰ ਰੈਸਟੋਰੈਂਟ ਇੰਡਸਟਰੀ ਬਹੁਤ ਵੱਡੀ ਹੈ, ਜਿਹੜੀ ਅੱਜ ਪੰਜਾਬ ਨੂੰ ਬਹੁਤ ਵੱਡਾ ਰੈਵਨਿਊ ਦੇ ਰਹੀ ਹੈ।
ਫਿਰ ਢਾਬਿਆਂ ਨੂੰ ਵੀ ਟਾਈਮਿੰਗ?
ਬਿਲਕੁਲ, ਢਾਬਿਆਂ ਨੂੰ ਟਾਈਮ ਰੱਖਾਂਗੇ, ਬਿਲਕੁਲ ਟਾਈਮ ਉਹਨਾਂ ਦੇ ਵੀ ਬਿਲਕੁਲ ਫੈਸਿਲਿਟੀ ਹੋਏਗੀ, ਕਿਉਂਕਿ ਢਾਬਾ ਇੱਕ ਆਮ ਜਨਤਾ ਵਾਸਤੇ, ਆਮ ਲੋਕਾਂ ਵਾਸਤੇ ਹੁੰਦਾ ਹੈ, ਉਹਨੂੰ ਬਿਲਕੁਲ ਫੈਸਿਲਿਟੀ ਬਿਲਕੁਲ ਬਰਾਬਰ ਮਿਲੇਗੀ।
ਇੱਕ ਵੱਡਾ ਮੁੱਦਾ ਜੀ ਕਿ ਜਿਹੜਾ ਰੇਲਵੇ ਸਟੇਸ਼ਨ ਆ, ਉਹਦੇ ਬਾਹਰ ਬੱਚੇ ਫਲੂਟ ਪੀਂਦੇ ਆ ਜੀ, ਰਾਤ ਦੇ ਸਮੇਂ ਵੀ, ਦਿਨੇ ਵੀ ਦੇਖ ਸਕਦੇ ਹੋ ਤੁਸੀਂ। ਉਹਨੂੰ ਕਿਸ ਤਰ੍ਹਾਂ ਮਤਲਬ ਕਿ ਆਪਾਂ
ਦੇਖੋ, ਬਿਲਕੁਲ ਮੈਂ ਕੱਲ ਪਰਸੋਂ ਪੁਲਿਸ ਕਮਿਸ਼ਨਰ ਨਾਲ ਮੇਰੀ ਮੀਟਿੰਗ ਹੋਈ ਸੀਗੀ ਲਾਅ ਐਂਡ ਆਰਡਰ ਤੇ, ਔਰ ਤਕਰੀਬਨ ਅਸੀਂ ਬਿਲਕੁਲ ਯਕੀਨੀ ਬਣਾਵਾਂਗੇ ਰਾਤ ਨੂੰ ਸਾਡੀ ਫੋਰਸ ਰੋਡ ਤੇ ਹੋਏਗੀ। ਮੈਂ ਸੀਪੀ ਸਾਹਿਬ ਨੂੰ ਕਿਹਾ, ਬੇਸ਼ੱਕ ਤੁਸੀਂ ਦਿਨ ਨੂੰ ਕੋਈ 2 ਘੰਟੇ ਆਪਣੀ ਫੋਰਸ ਨੂੰ ਰੈਸਟ ਦੇ ਦਿਓ, ਰਾਤ ਨੂੰ ਆਪਾਂ ਓਨਾ ਟਾਈਮ ਵਧਾ ਕੇ ਸਾਡੀ ਜਿਹੜੀ ਫੋਰਸ ਹੈ ਉਹ ਬਿਲਕੁਲ ਰੋਡ ਤੇ ਰਹੇਗੀ। ਅਸੀਂ ਬਿਲਕੁਲ ਇਸ ਲਾਅ ਐਂਡ ਆਰਡਰ
ਸਾਹਿਬ, ਪੁਲਿਸ ਸਾਹਮਣੇ ਖੜੀ ਹੁੰਦੀ ਤਾਂ ਵੀ ਬੱਚੇ ਕਰਦੇ ਹੁੰਦੇ ਆ।
ਇਹ ਦੇਖੋ, ਦੇਖੋ, ਕਿਤੇ ਨਾ ਕਿਤੇ ਜਿਸ ਚੀਜ਼ ਨੂੰ ਅਣਦੇਖਿਆ ਕੀਤਾ ਗਿਆ, ਪਰ ਹੁਣ ਇਹ ਦੇਖਿਆ ਨਹੀਂ ਕੀਤਾ ਜਾਏਗਾ।
ਡਰ ਹੀ ਹੈ ਨਹੀਂਗਾ।
ਔਰ ਤਕਰੀਬਨ ਮੈਂ ਆਪ ਖੁਦ ਤਕਰੀਬਨ ਮੇਰੀ ਸੋਚ ਹੁੰਦੀ ਕਿ ਮੈਂ ਰਾਤ ਨੂੰ ਰੋਡ ਤੇ ਰਹਾਂ, ਮੈਂ 11-12 ਵਜੇ ਤੱਕ ਆਪ ਰੋਡ ਤੇ ਰਹਿੰਦਾ। ਜਿਹੜੀਆਂ ਜਿੱਥੇ ਸਾਡੀਆਂ ਬਰੀਕੀਆਂ ਹੁੰਦੀਆਂ ਨੇ, ਮੈਂ ਪੁਲਿਸ ਕਮਿਸ਼ਨਰ ਨਾਲ ਗੱਲ ਕਰਕੇ ਜਾਂ ਡੀਸੀ, ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਉਹਨਾਂ ਦੇ ਧਿਆਨ 'ਚ ਬਿਲਕੁਲ ਲੈ ਕੇ ਆਉਣਾ, ਪਰ ਕਿਤੇ ਨਾ ਕਿਤੇ ਗੁਰੂ ਮਹਾਰਾਜ ਕਿਰਪਾ ਕਰਨਗੇ, ਸਾਡੀ ਸਰਕਾਰ ਦਿਨ ਦੁਗਣਾ ਦੀ ਤਰੱਕੀ ਕਰੇਗੀ।
ਨੋਰਥ ਹਲਕਾ ਜਿਹੜਾ ਡੁੱਬਣਪੁਰੀ ਦੇ ਨਾਮ ਤੋਂ ਮਸ਼ਹੂਰ ਸੀਗਾ, ਹੁਣ ਬਰਸਾਤਾਂ ਦਾ ਸੀਜ਼ਨ ਆ ਰਿਹਾ, ਹੁਣ ਦੁਬਾਰਾ ਤਾਂ ਨਹੀਂ ਡੁੱਬਣਪੁਰੀ ਬਣ ਜਾਏਗੀ?
ਮੈਂ ਤਾਂ ਤੁਹਾਡੇ ਮੂੰਹੋਂ ਸੁਣਨਾ ਚਾਹਾਂਗਾ ਕਿ ਪਿਛਲੀ ਵਾਰੀ ਪਾਣੀ ਆਇਆ ਸੀ?
ਨਹੀਂ ਆਇਆ।
ਨਹੀਂ ਆਇਆ ਸੀ ਨਾ।
ਇਸ ਵਾਰ ਤਾਂ ਨਹੀਂ?
ਇਸ ਤੋਂ ਵੱਡੀ ਗੱਲ, ਬਿਲਕੁਲ ਨਹੀਂ ਪਾਣੀ ਆਏਗਾ। ਅਸੀਂ ਸੜਕ ਦੇ ਦੋਨੋਂ ਪਾਸੇ, ਦਰਿਆ ਦੇ ਦੋਨੋਂ ਪਾਸੇ ਦੀਵਾਰ ਬਣਾ ਰਹੇ ਹਾਂ। ਤਕਰੀਬਨ ਦੀਵਾਰ ਵੀ ਸਾਡੀ ਸੜਕ ਬਣ ਚੁੱਕੀ ਹੈ ਬਿਲਕੁਲ। 201% ਸਾਡਾ ਹਲਕਾ ਔਰ ਪੰਜਾਬ ਖੁਸ਼ਹਾਲ। ਤੁਹਾਡਾ ਸਾਥ ਚਾਹੀਦਾ ਹੈ, ਕਿਉਂਕਿ ਇੱਕ ਤੁਸੀਂ ਐਸਾ ਪਿੱਲਰ ਹੋ ਜਿਹੜਾ ਸਾਨੂੰ ਸੱਚਾਈ ਤੱਕ ਲੈ ਕੇ ਜਾਂਦੇ ਹੋ ਔਰ ਲੋਕਾਂ ਦੀਆਂ ਇੱਛਾਵਾਂ ਔਰ ਸਾਡੇ ਕੰਮ ਲੋਕਾਂ ਤੱਕ ਪਹੁੰਚਾਉਂਦੇ ਹੋ। ਤੁਹਾਡਾ thank you, ਧੰਨਵਾਦ।